ਹੁਣ ਲੋਕ ਰੱਬ ਨਾਲ ਵੀ ਲੱਗੇ ਮਸ਼ਕਰੀਆਂ ਕਰਨ ਜਿਸ ਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੁਰਦੁਆਰਾ ਸਾਹਿਬ ਦੀ ਗੋਲਕ ਦੀ ਮਾਇਆ ਦੀ ਗਿਣਤੀ ਕੀਤੀ ਜਾ ਰਹੀ ਹੈ ਦਰਸਲ ਜਦੋਂ ਇਸ ਗੋਲਕ ਨੂੰ ਖੋਲਿਆ ਗਿਆ ਤਾਂ ਗੋਲਕ ਵਿੱਚ ਕਈ ਨੋਟ ਇਹੋ ਜਿਹੇ ਮਿਲੇ ਜੋ ਕਿ ਚੱਲਣ ਦੀ ਹਾਲਤ ਵਿੱਚ ਹੀ ਨਹੀਂ ਸੀ ਇਸ ਤੋਂ ਇਲਾਵਾ ਕੁਝ ਨੋਟ ਤਾਂ ਇਹੋ ਜਿਹੇ ਵੀ ਮਿਲੇ ਜਿਹੜੇ ਬੱਚਿਆਂ ਨੂੰ ਚੂਰਨ ਜਾਂ ਟੌਫੀਆਂ ਦੇ ਨਾਲ ਡੁਪਲੀਕੇਟ ਮਿਲਦੇ ਨੇ ਸੋ ਜ਼ਰੂਰੀ ਨਹੀਂ ਹੁੰਦਾ ਕਿ ਗੁਰੂ ਘਰ ਜਾ ਕੇ ਸਿਰਫ ਪੈਸਿਆਂ ਨਾਲ ਮੱਥਾ ਟੇਕ ਕੇ ਹੀ ਉਹ ਅਕਾਲ ਪੁਰਖ ਪਰਮਾਤਮਾ ਪਰਮਾਤਮਾ ਤੁਹਾਨੂੰ ਖੁਸ਼ੀਆਂ ਦੇਵੇਗਾ ਜੇਕਰ ਤੁਸੀਂ ਖਾਲੀ ਹੱਥ ਜਾ ਕੇ ਵੀ ਸੱਚੇ ਸੁੱਚੇ ਮਨ ਨਾਲ ਕੁਝ ਮੰਗਦੇ ਹੋ ਤਾਂ ਉਹ ਪਰਮਾਤਮਾ ਤੁਹਾਨੂੰ ਗੱਫੇ ਵੀ ਦੇ ਸਕਦਾ ਹੈ ਸੋ ਲੋਕ ਇਹੋ ਜਿਹੀਆਂ ਹਰਕਤਾਂ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਨੇ ਕਿਉਂਕਿ ਬਹੁਤ ਸਾਰੇ ਲੋਕ ਤਾਂ ਇਹੋ ਜਿਹੇ ਨੇ ਜੋ ਨੋਟ ਕਿਤੇ ਵੀ ਨਹੀਂ ਚੱਲਦੇ ਉਸ ਨੂੰ ਗੁਰੂ ਘਰਾਂ ਵਿੱਚ ਚੜਾ ਦਿੰਦੇ ਨੇ ਫਿਰ ਚਾਹੇ ਦਿਖਾਵਾ ਕਰਨ ਲਈ 5 500 ਦੇ ਨੋਟ ਦੀਆਂ ਗੁੱਟੀਆਂ ਹੀ ਕਿਉਂ ਨਾ ਉੜਾ ਦੇਣ ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜਰੂਰ ਦਿਓ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਪੂਰ ਕਰੋ